ਜੀ ਸਰਪੰਚ ਸਾਹਿਬ, ਤੁਸੀਂ ਪਿੰਡ ਸੁਚਾਨੀਆਂ ਤੋਂ ਸਰਪੰਚ ਜੀ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੀ ਚੋਣ ਲੜਨ ਜਾ ਰਹੇ ਨੇ ਤੇ ਉਹਨਾਂ ਦੀ ਚੋਣਾਂ ਦੇ ਵਿੱਚ ਤੁਸੀਂ ਸ਼ਾਮਲ ਜੇ, ਤੇ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਦੀਪ ਸਿੰਘ ਨੂੰ ਵੱਧ ਤੋਂ ਵੱਧ ਪਿੰਡ ਆਪਣੇ ਚੋਂ ਵੋਟ ਪਵਾ ਕੇ, ਜਿਤਾ ਕੇ ਤੇ ਫਿਰ ਅਸੀਂ ਉਹਨਾਂ ਕੋਲ ਜਾਵਾਂਗੇ, ਜਾ ਕੇ ਤੇ ਫਿਰ ਉਹਨਾਂ ਕੋਲ ਕੰਮ ਲਵਾਂਗੇ। ਤੇ ਜਿੱਥੇ ਵੀ ਸਾਡੀ ਰਿਸ਼ਤੇਦਾਰੀ ਹੈਗੀ ਆ, ਭੈਣ ਭਰਾ ਨੇ, ਮੇਰੇ ਸੱਜਣ ਮਿੱਤਰ, ਉਹਨਾਂ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਵੋਟਾਂ ਪਾਓ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ। ਪਹਿਲਾ ਬਟਨ ਝਾੜੂ ਦਾ ਪਹਿਲਾ ਬਟਨ ਦੱਬ ਕੇ ਇੱਕ ਵਾਰੀ ਪਤਾ ਲੱਗ ਜੇ ਲੋਕਾਂ ਨੂੰ ਇਲਾਕੇ ਦੇ ਵਿੱਚ ਵੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਹੈਗਾ ਵਾ।
ਸਰ, ਤੁਸੀਂ ਸਰਪੰਚ ਬਣੇ ਵੀ ਨਹੀਂ ਸੀ ਤੇ ਬੜੇ ਪਿੰਡ ਆਪਣੇ ਪਿੰਡਾਂ ਦੇ ਕ- ਪਿੰਡ ਦੇ ਕੰਮ ਬਾਰੇ ਕੀ ਕੀ ਕਹਿਣਾ ਚਾਹੋਗੇ?
ਇਹ ਸਰਦਾਰ ਗੁਰਦੀਪ ਸਿੰਘ ਦੀ ਮਿਹਰਬਾਨੀ ਕਰਕੇ ਅਸੀਂ ਕੰਮ ਕਰਾਏ ਨੇ, ਜਿਹੜੇ ਵੀ ਮੈਂ ਪੰਜ ਨਲਕੇ ਲਵਾਇਆ ਪਿੰਡ ਦੇ ਵਿੱਚ ਜੀ। ਸਰਦਾਰ ਗੁਰਦੀਪ ਸਿੰਘ ਨੇ ਪੈਸੇ ਭੇਜੇ ਤੇ ਅਸੀਂ ਉਹਨਾਂ ਦੇ ਕੰਮ ਕਰਾਏ ਆ। ਨਾਲੀਆਂ ਵਹਿਣੀਆਂ ਦਾ ਕੰਮ ਕਰਾਇਆ ਵਾ, ਜਿਹੜਾ ਵੀਹ ਪੰਜੀ ਸਾਲ ਤੋਂ ਕੰਮ ਨਹੀਂ ਹੋਇਆ ਉਹ ਮੈਂ ਕਰਵਾਇਆ ਸਰਦਾਰ ਗੁਰਦੀਪ ਸਿੰਘ ਦੇ ਮਿਹਨਤ ਸਦਕਾ।
ਜੇ ਗੱਲ ਕਰੀਏ ਤਾਂ ਤੁਸੀਂ ਆਪਣਾ ਡੇਰੇ ਹਲਕੇ ਦੇ ਵਿੱਚ ਲੋਕਾਂ ਨੂੰ ਮਿਲੇ ਜੀ, ਤੇ ਲੋਕਾਂ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਮੈਂ ਕਿਹਾ ਬਹੁਤ ਵਧੀਆ ਮਿਲਦੇ ਆ ਵਾ, ਲੋਕੀ ਯਾਦ ਕਰਦੇ ਪਏ ਆ, ਠੀਕ ਆ। ਤੇ ਵੱਧ ਤੋਂ ਵੱਧ ਅਸੀਂ ਜਿੱਥੇ ਵੀ ਮੇਰੀ ਰਿਸ਼ਤੇਦਾਰੀ ਹੈਗੀ ਆ, ਭੈਣ ਭਰਾ ਨੂੰ ਸਾਰਿਆਂ ਨੂੰ ਕਹਿੰਦੇ ਆ ਵੀ ਇੱਕ ਵਾਰੀ ਆਮ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਓ, ਜਿਤਾ ਕੇ ਤੇ ਪਤਾ ਲੱਗੇਗਾ ਲੋਕਾਂ ਨੂੰ ਤੇ ਠੀਕ ਹੈ ਸਰਦਾਰ ਗੁਰਦੀਪ ਸਿੰਘ ਰੰਧਾਵਾ ਬਣ ਗਿਆ ਵਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਾਂ ਨੂੰ ਮੈਂ ਇਹੋ ਕਹਿੰਦਾ ਵੱਧ ਤੋਂ ਵੱਧ ਵੋਟਾਂ ਪਾਓ ਤੇ ਇੱਕ ਵਾਰੀ ਜਿਤਾ ਕੇ ਉਹਨੂੰ ਉਹਦੇ ਹਾਰ 'ਚ ਗਲ 'ਚ ਹਾਰ ਪਾਈਏ, ਪਤਾ ਲੱਗੇ ਠੀਕ ਆ ਵੀ ਜਿਤਾਇਆ ਵਾ ਇਹਨਾਂ ਨੇ। ਤੇ ਪਿੰਡ ਸੁਚਾਨੀਆਂ ਦੇ ਵਿੱਚ ਵੀ ਬਹੁਤ ਹੰਗਾਰਾ ਮਿਲਣ ਡਿਆ ਵਾ ਤੇ ਅਕਾਲੀ ਦਲ ਜਿਹੜੇ ਸੀ ਸਾਬਕਾ ਸਰਪੰਚ ਉਹ ਵੀ ਮੇਰੇ ਨਾਲ ਨੇ, ਤੇ ਇਹ ਕਰਕੇ ਐਤਕਾਂ ਪੂਰਾ ਜ- ਜ- ਪਿੰਡ ਚੋਂ ਲੀਡ ਵੱਧ ਤੋਂ ਵੱਧ ਖੜਾਂਗੇ ਅਸੀਂ।
ਵੋ।
ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।